ਦੁਨੀਆ ਦੀ ਸਭ ਤੋਂ ਜ਼ਿਆਦਾ ਭਾਵੁਕ ਕਰਕੇ ਰੱਖ ਦੇਣ ਵਾਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿੱਥੇ ਇੱਕ ਗਰੀਬ ਪਰਿਵਾਰ ਦੇ ਮੁੰਡਾ ਕੁੜੀ Canada ਚੱਲੇ ਸੀ ਤੇ ਜਦ ਉਸ ਦੀ ਦਾਦੀ ਨੂੰ ਪਤਾ ਲੱਗਦਾ ਹੈ ਕਿ ਮੇਰਾ ਪੋਤਾ ਅਤੇ ਪੋਤੀ Canada ਚੱਲੇ ਨੇ, ਤਾਂ ਦਾਦੀ ਦਾ ਇਹ ਸੁਣ ਕੇ ਬੁਰਾ ਹਾਲ ਹੋ ਜਾਂਦਾ ਤੇ ਦਾਦੀ ਉੱਚੀ ਉੱਚੀ ਚੀਕਾਂ ਮਾਰ ਰੋਣ ਲੱਗ ਜਾਂਦੀ ਹੈ ਤੇ ਉਸਦਾ ਆਪਣੇ ਆਪ ਤੇ ਕੋਈ ਕੰਟਰੋਲ ਨਹੀਂ ਰਹਿੰਦਾ। ਤੇ ਮੁੰਡੇ ਦੀ ਮਾਂ ਆਖਦੀ ਹੈ ਕਿ ਤੂੰ ਇਹਨਾਂ ਦਾ ਮੂੰਹ ਮਿੱਠਾ ਕਰਾ, ਪਰ ਉਸ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਆਪਣੀ ਪੋਤੀ ਦਾ ਤੇ ਆਪਣੇ ਪੋਤੇ ਦਾ ਮੂੰਹ ਮਿੱਠਾ ਕਰਾਵੇ। ਪਰ ਅੰਦਰੋਂ ਹੀ ਅੰਦਰੋਂ ਬਹੁਤ ਹੀ ਜ਼ਿਆਦਾ ਦੁਖੀ ਹੋ ਜਾਂਦੀ ਹੈ ਉਸ ਦੀ ਦਾਦੀ ਵੀ, ਪਤਾ ਨਹੀਂ ਮੇਰੇ ਪੋਤਾ ਅਤੇ ਪੋਤੀ ਕਿੱਥੇ ਚੱਲੇ ਨੇ। ਜੋ ਕਿ ਇਸ ਗੱਲ ਦਾ ਵੱਡਾ ਪ੍ਰੂਫ ਵੀ ਹੈ ਕਿ ਕਈ ਵਾਰ ਦਾਦੀ ਦਾ ਮੋਹ ਆਪਣੀ ਮਾਂ ਤੋਂ ਵੀ ਜ਼ਿਆਦਾ ਹੁੰਦਾ ਬੱਚਿਆਂ ਦੇ ਨਾਲ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖੋ ਯਾਰ, ਕਿੰਨੀ ਜ਼ਿਆਦਾ ਭਾਵੁਕ ਹੋਏ ਨੇ ਇਹ ਬਜ਼ੁਰਗ। ਸੋ ਸਾਰੇ ਜਣੇ ਯਾਰ ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੋ ਯਾਰ, ਕਿਉਂਕਿ ਇਹਨਾਂ ਦੇ ਵਿੱਚ ਹੀ ਰੱਬ ਵੱਸਦਾ, ਇਹਨਾਂ ਨੇ ਕੁਝ ਨਹੀਂ ਲੈਣਾ ਹੁੰਦਾ ਯਾਰ। ਇਹ ਸਿਰਫ ਮੋਹ ਅਤੇ ਪਿਆਰ ਦੇ ਭੁੱਖੇ ਨੇ ਤੇ ਬਦਲੇ ਦੇ ਵਿੱਚ ਅਣਗਿਣਤ ਪਿਆਰ ਦਿੰਦੇ ਨੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਇਸ ਦਾਦੀ ਮਾਂ ਦੇ ਲਈ ਵਾਹਿਗੁਰੂ ਜ਼ਰੂਰ ਲਿਖ ਦਿਓ।